ਘੈਂਟ ਕੰਮ ਆ ਬਾਈ ਦੇ, ਬਹੁਤ ਘੈਂਟ ਵਲੌਗ ਆਉਂਦੇ ਆ, ਨਹੀਂ ਦੇਖਦੇ।
I've been thinking about you.
Waheguru Ji Ka Khalsa, Waheguru Ji Ki Fateh. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਸਾਡੇ ਨਵੇਂ ਵਲੌਗ ਦੇ ਵਿੱਚ। ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਆਪਾਂ ਸੋਚ ਰਹੇ ਕਿ ਇੱਕ ਡਾਕੂਮੈਂਟਰੀ ਬਣਾਈ ਹੈ ਨਿਸ਼ਾਨ ਸਾਹਿਬ ਉੱਤੇ, ਕਿਉਂਕਿ ਲੋਕਾਂ ਨੂੰ ਨਹੀਂ ਪਤਾ ਚਾਰ ਨਿਸ਼ਾਨ ਸਾਹਿਬ ਆਪਣੇ ਗੁਰਦੁਆਰਾ ਸਾਹਿਬ 'ਚ ਹੈਗੇ ਆ ਤੇ ਚਾਰਾਂ ਦਾ ਮਤਲਬ ਕੀ ਆ। ਬਾਕੀ ਸ਼ਾਇਦ ਉਹ ਆਂਟੀ ਜੀ ਨੇ ਮੈਨੂੰ ਦੇਖਿਆ। ਅੱਧਾ ਲੋਕੀ ਤੁਹਾਨੂੰ ਦੇਖਦੇ ਆ, ਸੋਸ਼ਲ ਐਂਗਜ਼ਾਇਟੀ ਕਹਿੰਦੇ ਆ ਇਹਨੂੰ। ਇਹਨਾਂ ਨੂੰ ਛੱਡੋ, ਆਪਣੇ ਕੰਮ ਤੇ ਫੋਕਸ ਕਰੋ। ਇਹਨਾਂ ਦੇ ਦੇਖਣ ਦੇ ਤੁਸੀਂ ਮਤਲਬ ਆਪਣੇ ਆਪ ਨੂੰ ਥੋੜ੍ਹਾ ਜਿਹਾ ਇੱਦਾਂ ਕਰ ਲੋਗੇ ਕਿ ਯਾਰ ਲੋਕੀ ਮੈਨੂੰ ਦੇਖ ਰਿਹਾ, ਤੁਹਾਡਾ ਕੱਖ ਨਹੀਂ ਬਣਨਾ। ਇੱਥੇ ਘਰ ਬਣ ਰਿਹਾ ਆਪਣੇ ਸਿੰਘ ਦਾ, ਬਾਕੀ ਇਹ ਸਥਾਨ ਹੈ ਜੀ ਉੱਥੇ ਵੀ। ਅਸੀਂ ਚੱਲਦੇ ਆ ਉੱਥੇ ਗੁਰਦੁਆਰਾ ਸਾਹਿਬ ਤੇ ਜਾ ਕੇ ਸਿਨੇਮੈਟਿਕ ਸ਼ਾਟਸ ਲੈਂਦੇ ਆ, ਤੁਹਾਨੂੰ ਵੀ ਦਿਖਾਵਾਂਗੇ। ਅਕਾਲ। ਚਲੋ ਜੀ, ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਆਹ ਦੇਖੋ ਆਪਣਾ, ਅਸੀਂ ਆ ਗਏ ਜੀ ਗੁਰਦੁਆਰਾ ਸਾਹਿਬ, ਅੰਦਰ ਨੂੰ ਚੱਲਦੇ ਆ। ਆ ਜਾਓ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਮੈਂ ਤਾਂ ਸੋਚ ਰਿਹਾ ਡੇਲੀ ਵਲੌਗਸ ਬਣਾਵਾਂ ਤਾਂ ਕਿ ਤੁਹਾਡੇ ਵੀ ਡੇਲੀ ਦਰਸ਼ਨ ਹੋ ਜਾਈਏ, ਮਤਲਬ ਹੋ ਜਾਣ। ਆ ਕਰੋ ਜੀ ਦਰਸ਼ਨ। ਅਕਾਲ। ਬਹੁਤ ਸੋਹਣਾ ਹੈ ਸਾਡਾ ਤਖਤ ਸਾਹਿਬ। ਸਾਡਾ ਮਤਲਬ ਸਾਰਿਆਂ ਦਾ ਹੀ ਆ, ਬਟ ਮਜ਼ਾ ਆਉਂਦਾ ਆ ਕੇ। ਚਲੋ ਜੀ, ਉੱਪਰ ਚੱਲਦੇ ਆ, ਮੱਥਾ ਟੇਕਦੇ ਆ, ਰਾਮਗੜ੍ਹੀਆ ਬੁੰਗੇ ਦੇ ਵੀ ਦਰਸ਼ਨ ਕਰੋ ਜੀ। ਚਲੋ ਜੀ, ਚੱਲਦੇ ਉੱਪਰ ਜੀ ਦਰਸ਼ਨ। ਅਕਾਲ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਕਾਫੀ ਸੰਗਤਾਂ ਇੱਥੇ ਆ ਰਹੀਆਂ ਦਰਸ਼ਨ ਕਰਨ ਦੇ ਲਈ। ਬੜਾ ਹੀ ਸੋਹਣਾ ਲੱਗਦਾ ਜਦ ਸੰਗਤ ਭਰੀ ਹੁੰਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਹੁਣ ਆਪਾਂ ਇੱਕ ਆ ਨਿਸ਼ਾਨ ਸਾਹਿਬ, ਦੂਜੇ ਆ ਨਿਸ਼ਾਨ ਸਾਹਿਬ, ਤੀਜੇ ਪਿੱਛੇ ਤੇ ਇੱਕ ਔਰ ਨਿਸ਼ਾਨ ਸਾਹਿਬ ਹੈ ਜਿਹੜੇ ਕਿ ਗੁਪਤ ਆ। ਕਾਫੀ ਸੰਗਤਾਂ ਨੂੰ ਉਹਦੇ ਬਾਰੇ ਨਹੀਂ ਪਤਾ, ਤਾਂ ਅਸੀਂ ਆਪਣੇ ਅਗਲੇ ਵੀਡੀਓ ਦੇ ਵਿੱਚ ਉਹਦਾ ਵਿਸ਼ੇਸ਼ ਕਰਕੇ ਤੁਹਾਨੂੰ ਜਾਣਕਾਰੀ ਦੇਵਾਂਗੇ, ਕਿਉਂਕਿ ਕਿੱਥੇ ਵੀ ਜਾਓ ਉਸ ਜਗ੍ਹਾ ਦੇ ਇਤਿਹਾਸ ਬਾਰੇ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਅਸੀਂ ਚੱਲਦੇ ਆ ਜੀ ਹੁਣ, ਸਿਨੇਮੈਟਿਕ ਸ਼ਾਟਸ ਲੈਂਦੇ ਆ ਤੇ ਉਹ ਵੀਡੀਓ ਤੁਹਾਨੂੰ ਅਗਲੇ ਵੀਡੀਓ 'ਚ ਮਿਲ ਜਾਣੀ ਆ ਸਾਰੀ ਜਾਣਕਾਰੀ ਦੇ ਨਾਲ। ਉੱਧਰ ਦੇਖਿਓ ਜੀ, ਇੱਦਾਂ ਹੀ ਹੱਥ ਜੋੜ ਕੇ ਫੋਟੋ ਲੈਣੀ ਚਾਹੀਦੀ ਆ, ਭਾਵੇਂ ਜਿਹੜਾ ਮਰਜ਼ੀ ਗੁਰਦੁਆਰਾ ਸਾਹਿਬ। ਮੈਂ ਤਾਂ ਸੈਲਫੀ ਵੀ ਨਹੀਂ ਲੈਂਦਾ ਗੁਰਦੁਆਰਾ ਸਾਹਿਬ ਦੇ ਵਿੱਚ, ਮੈਨੂੰ ਨਹੀਂ ਲੱਗਦਾ ਠੀਕ। ਹੱਥ ਜੋੜ ਕੇ ਫੋਟੋ ਲੈਣੀ ਚਾਹੀਦੀ ਆ, ਪੂਰਾ ਸਤਿਕਾਰ ਕਰਨਾ ਚਾਹੀਦਾ। ਤੁਸੀਂ ਦੇਖਿਆ ਹੋਣਾ, ਮੈਂ ਮਤਲਬ ਕਦੇ ਮੈਂ ਵਲੌਗ ਦੇ ਵਿੱਚ ਇੱਦਾਂ ਆਪਣਾ ਫੇਸ ਸੈਲਫੀ 'ਚ ਨਹੀਂ ਦਿਖਾਇਆ। ਸਾਹਮਣੇ ਦੂਜਾ ਬੰਦਾ ਮੇਰੀ ਵੀਡੀਓ ਲੈ ਲੈਂਦਾ, ਬਟ ਮੈਂ ਸੈਲਫੀ ਨਹੀਂ ਕਰਦਾ। ਅਸੀਂ ਚੱਲਦੇ ਆ ਜੀ ਉਸ ਪਾਸੇ। ਜੀ ਆ ਗਿਆ ਜੀ ਉੱਪਰ ਤਾਂ ਕਿ ਅਸੀਂ ਵਧੀਆ ਸ਼ੂਟ ਕਰੀਏ। ਸਾਰੇ ਨਿਸ਼ਾਨ ਸਾਹਿਬ ਦੇ ਸਾਨੂੰ ਸਿਨੇਮੈਟਿਕ ਕਲਿੱਪਸ ਲੈਣੇ ਆ ਤਾਂ ਕਿ ਅਸੀਂ ਵਧੀਆ ਡਾਕੂਮੈਂਟਰੀ ਬਣਾਈਏ। ਬਾਕੀ ਤੁਸੀਂ ਦੇਖ ਸਕਦੇ ਹੋ ਸੰਗਤਾਂ ਬੈਠੀਆਂ।
ਤੇ ਤੁਸੀਂ ਇੱਕ ਚੀਜ਼ ਨੋਟਿਸ ਕੀਤੀ ਹੋਣੀ ਹੈ, Hazur Sahib ਦੇ ਵਿੱਚ ਨਾ ਫੋਟੋਜ਼ ਵਗੈਰਾ ਖਿੱਚਣ ਨੂੰ ਸਖਤੀ ਬਹੁਤ ਵਰਤੀ ਜਾਂਦੀ ਆ ਕਿ ਉਹ ਚੰਗੀ ਤਰ੍ਹਾਂ ਫੋਟੋ ਲਓ, ਹੱਥ ਜੋੜ ਕੇ ਫੋਟੋ ਲਓ। ਉਹ ਚੀਜ਼ ਵਧੀਆ ਵਾ। ਮੇਰੇ ਹਿਸਾਬ ਨਾਲ ਇੱਦਾਂ ਦੀ ਮਰਿਆਦਾ ਹਰ ਜਗ੍ਹਾ ਹੋਣੀ ਚਾਹੀਦੀ ਆ। ਹਰ ਤਖਤ ਸਾਹਿਬ 'ਚ ਕਹਿ ਲਓ, ਮਰਿਆਦਾ ਨਹੀਂ ਰੂਲਸ ਕਹਿ ਲਓ, ਹਰ ਤਖਤ ਸਾਹਿਬ 'ਚ ਕਹਿ ਲਓ ਜਾਂ ਫਿਰ ਕੋਈ ਵੀ ਗੁਰਦੁਆਰਾ ਸਾਹਿਬ 'ਚ ਕਹਿ ਲਓ, ਕਿਉਂਕਿ ਨਾ ਆਪਾਂ ਅੱਗੇ ਦੇ ਸਮਾਜ ਨਾ ਧਾਰਮਿਕ ਸਥਲਾਂ ਨੂੰ ਆਪਾਂ ਧਾਰਮਿਕ ਸਥਲ ਵਾਲੀ ਇੱਜ਼ਤ ਦੇਣਾ ਨਹੀਂ। ਤੁਸੀਂ ਦੇਖਿਆ ਹੋਣਾ ਕੇਦਾਰਨਾਥ ਜਿਹੜਾ ਇਹਨਾਂ ਦਾ ਮੰਦਿਰ ਆ ਸ਼ਿਵ ਜੀ ਮਹਾਰਾਜ ਦਾ, ਉੱਥੇ ਇਹਨਾਂ ਨੇ ਗੰਦ ਬਹੁਤ ਪਾਇਆ। ਉੱਥੇ ਜਾ ਕੇ ਰੀਲਸ ਵਗੈਰਾ ਬਣਾਉਂਦੇ ਆ, ਡਾਂਸ ਡੂੰਸ ਦੇ। ਅਸੀਂ ਆ ਨਹੀਂ ਚਾਹੁੰਦੇ ਕਿ ਸਾਡੇ ਗੁਰਦੁਆਰਾ ਸਾਹਿਬ ਤੇ ਵੀ ਇੱਦਾਂ ਹੀ ਹੋਵੇ, ਸਾਹਮਣੇ ਲੋਕਾਂ ਇੱਦਾਂ ਮਤਲਬ ਲੋਕੀ ਆ ਕੇ ਇੱਦਾਂ ਕਰੀਏ, ਵਧੀਆ ਨਹੀਂ ਨਾ ਲੱਗਦਾ ਗੁਰਦੁਆਰਾ ਸਾਹਿਬ ਦੇ ਸਾਹਮਣੇ। ਤਾਂ ਸਾਨੂੰ ਹੀ ਕਰਨਾ ਚਾਹੀਦਾ। ਇਹਨਾਂ ਨੇ ਸਿੱਧਾ ਹੀ ਕਹਿ ਲਓ, ਹਿੰਦੂਆਂ ਨੇ ਜ਼ਿਆਦਾ ਮਤਲਬ ਹੁਣ ਉੱਦਾਂ ਰੱਖਿਆ ਨਹੀਂ ਮਰਿਆਦਾ, ਇੱਦਾਂ ਹੀ ਚੱਲ ਜਾਂਦੇ ਆ ਕੁਛ ਵੀ ਪਾ ਕੇ, ਉੱਥੇ ਜਾ ਕੇ ਡਾਂਸ ਵਗੈਰਾ ਕਰਨਗੇ, ਵਧੀਆ ਨਹੀਂ ਲੱਗਦਾ। ਪਰਮੇਸ਼ਵਰ ਆ, ਮਹਾਰਾਜ ਬੈਠੇ ਆ, ਆਹ ਨਹੀਂ ਕਿ ਥੋੜ੍ਹਾ ਆਪਣਾ ਫਰੈਂਡ ਬੈਠੇ ਆ ਪਿੱਛੇ। ਤਾਂ ਉਹ ਸਾਰੀਆਂ ਚੀਜ਼ਾਂ ਰੱਖਣੀਆਂ ਚਾਹੀਦੀਆਂ, ਤਾਂ ਹੀ Hazur Sahib ਦੇ ਵਿੱਚ ਥੋੜ੍ਹਾ ਜਿਹਾ ਕੜਕ ਪੈਰਾ ਆ। ਫੋਟੋ ਖਿੱਚੋ ਚੰਗੀ ਤਰ੍ਹਾਂ ਖਿੱਚੋ, ਹੱਥ ਜੋੜ ਕੇ ਮਰਿਆਦਾ ਦੇ ਨਾਲ ਖਿੱਚੋ। ਕਈ ਕੁੜੀਆਂ ਆਉਂਦੀਆਂ ਇੱਦਾਂ ਕਰਕੇ ਜਾਂ ਫਿਰ ਉਹਦਾ ਗਲੇ 'ਚ ਹੱਥ ਪਾ ਕੇ, ਸਾਨੂੰ ਵਧੀਆ ਨਹੀਂ ਲੱਗਦਾ ਦੇਖ ਕੇ। ਤਾਂ ਅਸੀਂ ਫਿਰ ਕਹਿ ਦਿੰਦੇ ਆ ਕਿ ਚੰਗੀ ਤਰ੍ਹਾਂ ਫੋਟੋ ਖਿੱਚੋ, ਜੇ ਤੁਹਾਨੂੰ ਖਿੱਚਣੀ ਆ, ਨਹੀਂ ਤਾਂ ਨਹੀਂ ਖਿੱਚੋ, ਕੋਈ ਗੱਲ ਨਹੀਂ। ਬਾਕੀ ਅਸੀਂ ਆ ਗਏ ਜੀ ਉੱਪਰ, ਅਸੀਂ ਸ਼ਾਟਸ ਲੈਂਦੇ ਆ ਤੇ ਆਪਣਾ ਕੰਮ ਕੰਟੀਨਿਊ ਕਰਦੇ ਆ। ਬਾਕੀ ਸਾਨੂੰ ਦੂਜੇ ਕੰਮ ਵੀ ਬਥੇਰੇ ਆ।
ਕਬ ਗਲ ਲਾਵੇਂਗੇ ਪ੍ਰਭ ਮੋਹਿ, ਕਬ ਗਲ ਲਾਵੇਂਗੇ ਪ੍ਰਭ ਮੋਹਿ, ਕਬ ਗਲ ਲਾਵੇਂਗੇ। ਹੋ ਤੁਮਰੀ ਕਰੋ ਨਿਤ ਆਸ। ਹੋ ਤੁਮਰੀ ਕਰੋ ਨਿਤ ਆਸ।
ਅਸੀਂ ਵਧੀਆ ਸ਼ੂਟ ਕਰਦੇ ਪਏ ਆ ਜੀ, ਤੇ ਸ਼ੂਟ ਕਰਨ ਦੇ ਨਾਲ ਨਾਲ ਮੈਂ ਆਪਣੇ ਕਾਫੀ ਜਿਹੜੇ ਹਜ਼ੂਰੀ ਵੀਰ ਨੇ ਉਹਨਾਂ ਨੂੰ ਵੀ ਪੁੱਛ ਰਿਹਾ। ਸਾਰਿਆਂ ਨੂੰ ਮੈਂ ਪੁੱਛ ਕੇ ਹੀ ਕੰਮ ਕਰਦਾ, because ਕਈ ਕੁਛ ਨਵਾਂ ਕੇ ਦਿੰਦੇ। ਹੁਣੇ ਮੈਨੂੰ ਇੱਕ ਨਵੀਂ ਗੱਲ ਪਤਾ ਲੱਗੀ ਜਿਹੜਾ ਪਰਿਸਰ ਦੇ ਵਿੱਚ ਨਿਸ਼ਾਨ ਸਾਹਿਬ ਹੈਗਾ ਉਹਦੇ ਬਾਰੇ, ਤਾਂ ਆਪਾਂ ਕਨਫਰਮ ਕਰਾਂਗੇ। ਹੁਣ ਲੱਕੀ ਸਿੰਘ ਬਾਬਾ ਜੀ ਕਥਾ ਕਰਦੇ ਪਏ ਆ ਨਾ, ਤਾਂ ਉਹਨਾਂ ਤੋਂ ਕਨਫਰਮ ਕਰਾਂਗੇ। ਹੁਣ ਅਸੀਂ ਚੱਲਦੇ ਆ ਲੰਗਰ ਦੇ ਪਾਸੇ, ਤੇ ਅਸੀਂ ਕਰਦੇ ਆਪਣਾ ਕੰਮ ਕੰਟੀਨਿਊ ਤੇ ਤੁਹਾਨੂੰ ਮਿਲਦੇ ਆ ਕੰਮ ਕਰਕੇ। ਅਸੀਂ ਗੁਰਦੁਆਰੇ ਦੀ ਵੀਡੀਓ ਸ਼ੂਟ ਕੀਤੀ ਆ ਜੀ, ਤੇ ਆਪਣੇ ਭਰਾਵਾਂ ਨੂੰ ਮੈਂ ਕਾਫੀ ਚੀਜ਼ਾਂ ਪੁੱਛੀਆਂ ਤੇ ਉਹਨਾਂ ਨੇ ਮੈਨੂੰ ਕਾਫੀ ਚੀਜ਼ਾਂ ਦੱਸੀਆਂ ਨਿਸ਼ਾਨ ਸਾਹਿਬ ਬਾਰੇ। ਤੇ ਮੈਂ ਜਿਹੜਾ ਆਪਣੇ ਕਥਾਕਾਰ ਹੈਗੇ ਨੇ ਲੱਕੀ ਸਿੰਘ ਜੀ, ਜਿਹੜੇ ਹੁਣੇ ਮਤਲਬ ਸ਼ਾਮ ਨੂੰ ਜਿਹੜੀ ਕਥਾ ਕਰਦੇ ਆ, ਖਾਲਸਾ Waheguru Ji Ki Fateh, ਜਿਹੜੇ ਸ਼ਾਮ ਨੂੰ ਕਥਾ ਕਰਦੇ ਆ, ਉਹਨਾਂ ਨੇ ਮੈਂ ਪੁੱਛਿਆ, ਉਹਨਾਂ ਨੇ ਇੱਕ ਨਵੀਂ ਚੀਜ਼ ਮੈਨੂੰ ਦੱਸੀ। ਤਾਂ ਇੱਦਾਂ ਹੀ ਮੈਨੂੰ ਵਧੀਆ ਨੌਲੇਜ, ਰੀਅਲ ਜਿਹੜੀ ਰਾਅ ਨੌਲੇਜ ਹੈਗੀ ਆ, ਉਹ ਤੁਹਾਨੂੰ ਦੱਸਣੀ ਆ। ਆਹ ਨਹੀਂ ਕਿ ਬਣੀ ਬਣਾਈ ਗੱਲਾਂ ਦੱਸ ਦੇਣੀਆਂ ਕਿ ਇੱਥੇ ਮਹਾਰਾਜ ਨੇ ਆਹ ਕੀਤਾ ਸੀ ਤਾਂ ਇੱਦਾਂ ਹੈਗਾ ਉੱਦਾਂ ਹੈਗਾ। ਆਪਾਂ ਇੱਕਦਮ ਪੱਕੀ ਇਨਫੋਰਮੇਸ਼ਨ ਲੈ ਕੇ ਤੁਹਾਨੂੰ ਦੇ ਰਹੇ ਹਾਂ, ਤਾਂ ਕਿ ਤੁਸੀਂ ਵੀ ਜਿੱਦਾਂ ਕਹਿੰਦੇ ਨਾ ਆਪਾਂ ਮਨ ਘੜਤ ਕਹਾਣੀਆਂ। ਇਹ ਸ਼ਾਇਦ ਮੰਗੂ ਭਾਈ ਕੀ ਗਾੜੀ ਹੈ। ਮੰਗੂ ਭਾਈ, ਮੰਗੂ ਭਾਈ, ਮੰਗੂ ਭਾਈ, ਅਕਾਲ।
उठा लेते जा फोन।
ਇਹ ਸਾਡੇ ਵੱਡੇ ਵੀਰ ਜੀ। नहीं, मेरा फोन घर पे, मैं यही लेके बाद में आ रहा है। कहाँ क्लास को?
जा घर पे।
क्लास पे जा रहे?
जाओ, 6, 6:30 तक।
संडे को भी क्लास?
6, 6:30 तक डाल दे।
ਠੀਕ ਹੈ, ਅਸੀਂ ਚੱਲਦੇ ਆ ਜੀ। ਮੰਗੂ ਵੀਰ ਜਾ ਰਿਹਾ ਆਪਣੇ ਕਲਾਸ ਨੂੰ। ਉਹ ਹਜੇ ਵੀ ਕਲਾਸਿਸ ਕਰਦੇ ਆ, ਬਟ ਫਿਟਨੈਸ ਦੇ, ਪੜ੍ਹਾਈ ਵਾਲੇ ਨਹੀਂ। ਉਹ ਐਡਵੋਕੇਟ ਹੈਗੇ ਆ। ਸਾਡਾ ਕੇਸ ਉਹੀ ਲੜਾਂਗੇ, ਅਸੀਂ ਕੋਈ ਕਾਂਡ ਨਹੀਂ ਕਰਾਂਗੇ। ਬਟ ਆਹ ਦੇਖੋ ਜੀ ਸਾਡਾ ਬੁੰਗਾ ਸਾਹਿਬ। ਅਸੀਂ ਚੱਲਦੇ ਆ ਹੁਣ ਤੇ ਗਰਨੇਡ ਕੋਲ ਜਾ ਕੇ ਆਪਾਂ ਬਾਕੀ ਗੱਲਬਾਤ ਕਰਦੇ ਆ। ਬਟ ਆਹੀ ਆ ਕਿ ਇਤਿਹਾਸ ਸਾਨੂੰ ਪੱਕਾ ਦੱਸਣਾ ਤੁਹਾਨੂੰ, ਆ ਨਹੀਂ ਕਿ ਕੋਈ ਵੀ ਗੱਲ ਦੱਸਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਚੱਲਦੇ ਆ ਜੀ ਹੁਣ ਗਰਨੇਡ ਦੇ ਕੋਲ ਜਾ ਕੇ ਆਪਾਂ ਵਲੌਗ ਕੰਟੀਨਿਊ ਕਰਾਂਗੇ। ਅਸੀਂ ਆ ਗਏ ਜੀ ਘੋੜੇ ਦੇ ਕੋਲ ਤੇ ਅਸੀਂ ਇੱਥੇ ਕਰਦੇ ਪਏ ਆ, ਪਾਣੀ ਮਾਰਦੇ ਪਏ ਆ। ਝਾੜੂ ਤਾਂ ਅਸੀਂ ਮਾਰ ਲਿਆ, ਪਾਣੀ ਪੂਣੀ ਮਾਰ ਕੇ ਬਸ ਸਾਫ਼ ਕਰ ਦਿਆਂਗੇ।
Tornado flew around my room before you came. Excuse the mess it made. It usually doesn't rain in Southern California, much like Arizona. My eyes don't shed tears, but girl, they fall when I'm
ਗਰਨੇਡ ਦੇ ਕੋਲ ਆ ਕੇ ਉਹਦੀ ਸਫਾਈ ਕੀਤੀ, ਸੇਵਾ ਕੀਤੀ, ਮਤਲਬ ਉਹਦੇ ਜਗ੍ਹਾ ਦੀ। ਹੁਣ ਉਹਨਾਂ ਨੇ ਘੋੜਾ ਲੈ ਕੇ ਉਹ ਅੱਗੇ ਗਏ ਆ, ਅਵੀ ਅਤੇ ਜੱਪੀ। ਥੋੜ੍ਹਾ ਜਿਹਾ ਉਹਨੂੰ ਵਾਕ ਕਰਾ ਕੇ ਆਉਂਦੇ ਆ, ਫਿਰ ਉਸ ਤੋਂ ਬਾਅਦ ਬਰਾਨ ਪਾਵਾਂਗੇ। ਰੁਕ ਜਾਓ, ਅਜੇ ਉੱਥੇ ਜਾ ਕੇ ਕਰਦੇ ਆ ਜੀ ਕੰਟੀਨਿਊ। ਆ ਚੱਲਦੇ ਪਏ ਆ ਜੀ ਤਖਤ ਸਾਹਿਬ। ਉਸ ਦਿਨ ਤੋਂ ਬਾਅਦ ਅੱਜ ਇਹਨੂੰ ਲੈ ਕੇ ਆਇਆ ਤਖਤ ਸਾਹਿਬ। ਹੁਣ ਥੋੜ੍ਹਾ ਜਿਹਾ ਉੱਥੇ ਤਮਾਸ਼ੇ ਕਰੂਗਾ, ਫਿਰ ਬਾਅਦ ਚ ਵਾਪਸ ਲੈ ਕੇ ਜਾਵਾਂਗੇ ਤੇ ਬਰਾਨ ਪਾ ਦੇਵਾਂਗੇ। ਆ ਟਕਸਾਲ ਹੈ ਜੀ। ਅਕਾਲ, ਆ ਗਿਆ ਜੀ ਤਖਤ ਸਾਹਿਬ ਆਫਟਰ ਲੌਂਗ ਟਾਈਮ। ਪਹਿਲੇ ਦਿਨ ਤੋਂ ਬਾਅਦ ਅੱਜ ਹੀ ਆਇਆ ਜੀ। ਆ ਗੱਡੀਆਂ ਚੱਲਦੀ ਪਈਆਂ ਇੱਥੇ। ਅਕਾਲ। ਪਾਪੀ ਆ ਗਿਆ ਜੀ। ਇਹ ਮਾਰੇਗਾ ਲਾਤ, ਪਿੱਛੇ ਜਾਵਾਂ। ਹਾਂਜੀ, ਦੱਸੋ। ਏਦਾਂ ਨਹੀਂ, ਫਤਿਹ ਬੁਲਾਓ, ਫਤਿਹ ਬੁਲਾਓ।
ਸਤਿ ਸ੍ਰੀ ਅਕਾਲ, Waheguru Ji Ka Khalsa, Waheguru Ji Ki Fateh.
ਕਦੋਂ ਆਏ?
ਕੱਲ੍ਹ।
ਵਧੀਆ ਲੱਗ ਰਿਹਾ ਇੱਥੇ?
ਬਹੁਤ ਵਧੀਆ, ਬਹੁਤ ਨਾਈਸ ਹਾਰਸ ਆ ਤੁਹਾਡਾ।
ਲਓ, ਨਜ਼ਾਰੇ ਲਓ।
ਹਾਂ, ਬਹੁਤ ਵਧੀਆ, ਬਹੁਤ ਘੈਂਟ ਆ ਜੀ, ਬਹੁਤ ਘੈਂਟ ਕੰਮ ਆ ਬਾਈ ਦੇ, ਬਹੁਤ ਘੈਂਟ ਵਲੌਗ ਆਉਂਦੇ ਆ, ਅਸੀਂ ਦੇਖਦੇ ਆ।
ਚਲੋ, ਕਿਰਪਾ।
Thank you ਭਰਾ।
ਮੰਗੂ ਵੀ ਨਹੀਂ ਆ ਕਰ ਲਈ। हाँ, हाँ, ओके, चलो, ओके, ओके, ओके। ए, चल। नहीं, वहाँ पे उसको कसाएंगे ना, फिर बाद में इसकी डाइट उठाने वाली। ਅਸੀਂ ਆ ਗਏ ਜੀ ਘੋੜਾ ਲੈ ਕੇ। ਬਾਬਾ ਜੀ, ਅੱਗੇ ਜਾ ਕੇ।
ਆ ਅਸੀਂ ਐਂਟਰੀ ਲੈ ਰਹੇ ਆ ਜੀ। ਪੈਟ ਡੈਕ में जा रहे हो?
बड़ा लग गया मतलब रिमूव करके ले लिया। अरे बाप रे, अबे अरे
अब अपने घोड़ा बड़ा ला लिए कि वो छोटे नहीं है।
अरे पानी पानी में
अरे रुक रहे, काट उधर का लगाम बाद में काटेंगे, उन्हें काट नहीं देता, ऊपर गर्दन करता।
अच्छा जी।
काटने का काट ले।
रुक,
1 2 3 4 गो।
अरे ये पंगे कर रहे हैं।
अरे 1 2 3 गो 4 5।
उन्हें बोल रहा हूँ मेरी इज्जत क्यों नहीं कर रहे यार, मैं घोड़ा हूँ।
उन्हें बोल रहा है ये तो सारा टब्बर ही पै गया।
अबे रुक 2 मिनट रुक, ऐसे निकाला दे, ऐसे निकाला दे, ऐसे निकाला दे।
अच्छा अच्छा, आ रहा हूँ मत। अब मेरे को सपना क्या है मालूम क्या, इन्हें दरवाजे में से बाहर निकल के आदमी उधर जा रहा।
बोले सोनिया।
अच्छा फिर आओ।
लगाओ दरवाजा। ਅਸੀਂ ਬੈਠੇ ਆ ਜੀ ਇੱਥੇ, ਸਾਂਪ ਸੀੜੀ ਖੇਲਦੇ ਪਏ ਆ। ਆ ਦੇਖੋ ਤੁਹਾਡਾ ਭਰਾ ਸਭ ਤੋਂ ਅੱਗੇ ਆ, ਹਟਾ।
ये उन्हें इधर है सीढ़ी छड़ दी इधर।
अरे बाप रे, अच्छा आ गया भाई, आ गया भाई, आ गया आर्मी भाई, आ गया।
ਆ ਦੇਖੋ सबसे ਅੱਗੇ
चलो
5। ਆ ਦੇਖੋ ਜਸਮੀਨ 5, 3 4 5।
जैसे अबे जैसे कितने आगे चल जाती थी।
अभी इन्हें नीचे के सोचा रही ऊपर के।
ਆ ਬੋਲੋ ਕੁਛ,
अबे भाई गेम ना खराब करो ये।
यार टब्बर ही पै गया।
ਬੋਲੋ
Very serious moment, this is very serious.
ਬੋਲੋ, ਕੀ ਕਰਦੇ ਪਏ ਸੀ?
अबे खेलता क्यों नहीं?
ਨਹੀਂ ਬੋਲਣਾ।
इनकी बारी ओ मैं खेल रहा तुम्हारे बारी।
ਲਾਈਕ ਐਂਡ ਸਬਸਕ੍ਰਾਈਬ ਬੋਲੋ।
अच्छा कहाँ कौन तीन की चार
अच्छा सब्सक्राइब सब्सक्राइब।
ਅਸੀਂ ਖੇਲਦੇ ਪਏ ਜੀ, ਖੇਲ ਕੇ ਚਾਰਾ ਪਾ ਕੇ ਵਲੌਗ ਖਤਮ ਕਰਾਂਗੇ।
फिर तो
ਆ ਦੇਖਿਓ ਜੀ, ਇਹ ਇਧਰੋਂ ਆਈ ਸਭ ਤੋਂ ਥੱਲੇ ਆ ਗਈ ਜਸਮੀਨ।
बहुत आराम यार भाई, बहुत आराम।
ਹੁਣ ਸਾਡੀ ਵਾਰੀ, ਅਸੀਂ ਸਭ ਤੋਂ ਅੱਗੇ ਹੀ ਆ ਜੀ।
अच्छा
ਦੇਖਾਂਗੇ 6 11।
ਮਹਾਰਾਜ ਕਿਰਪਾ ਕਰਨ। 5 ਆਏ, 1 2 3 4 5।
ओ लैला
हाँ
ओ लैला ये तो अपना टब्बर ही पै गया।
ਅਸੀਂ ਵੀ ਆ ਗਏ। ਦੇਖੋ ਸਮਝ ਆ ਗਿਆ, ਦੇਖੋ ਸਮਝ ਆ ਗਿਆ ਕੀ ਚੱਲ ਰਹਾ।
समझा तूने?
ਉਹਨੇ ਸਮਝ
ए चल ए, अबे इसको देखना, इसको देखना।
क्या
हाँ 3 का तो सीधा ऊपर।
ਕੋਈ ਨਹੀਂ, ਅਸੀਂ ਫੇਰ ਉੱਪਰ ਜਾ ਕੇ ਤੁਹਾਨੂੰ ਕੰਟੀਨਿਊ ਕਰਾਂਗੇ।
देखो ਅਸੀਂ ਕਿੰਨਾ मॉडरेट स्पीड ਦੇ ਵਿੱਚ ਚੱਲ ਰਹੇ ਆ, ਬਸ ਚਲੇ ਹੀ ਜਾਓ ਆਰਾਮ।
अच्छा
ਹਾਂ ਦੇਖ, ਹਾਂ ਆ ਜਾ, ਆ ਦੇਖੋ ਜੀ, ਆ ਕਾਲ
ਦੇਖੋ ਇੱਕ ਚਲੋ ਬਾਪ ਨਹੀਂ ਨਹੀਂ ਐਦਾਂ ਨਹੀਂ ਸਮਝੀਦਾ ਕਦੇ ਵੀ ਹਾਰ ਜਾਂਗੇ ਆਪਾਂ।
आ गया ਆਰਾਮ ਨਾਲ ਗਿਆ, ਆਰਾਮ ਨਾਲ। दो।
ਆ ਜੱਪੀ ਪਹਿਲਾ ਆਇਆ ਜੀ, ਮੈਂ ਦੂਜਾ ਆਇਆ, ਤੀਜਾ ਚੌਥਾ ਕੋਈ ਆਇਆ ਹੀ ਨਹੀਂ। ਅਸੀਂ ਚਾਰਾ ਪਾਉਂਦੇ ਹੁਣ। ਚਲੋ ਰੇ ਬਈ, ਚਾਰਾ ਪਾਵਾਂਗੇ ਫਿਰ ਘਰ ਨੂੰ ਚੱਲਾਂਗੇ। ਈਵਨਿੰਗ ਚਾਰਾ ਗਾਇਸ, ਚਾਰਾ ਖੇਤ ਤੋਂ ਆਇਆ ਹੈ ਚਾਰਾ, ਅਸੀਂ ਪਾਉਣੇ ਆ ਜੀ ਇਹਨੂੰ। ਅਸੀਂ ਚਾਰਾ ਪਾਤਾ ਜੀ, ਗ੍ਰਨੇਡ ਪਾਤਾ। ਆ ਖੜਿਆ ਸਾਡਾ, ਅੱਖਾਂ ਵੇਖੋ। Ocean eyes. Bye bye ਕਹਿ ਰਿਹਾ ਤੈਨੂੰ, ਟਾਟਾ, ਕੱਲ ਮਿਲਾਂਗੇ। ਆ ਜੀ ਬਾਟਾ, ਇਹਨੂੰ ਕਰਤਾ ਟਾਟਾ। ਅਸੀਂ ਆ ਗਏ ਬਾਹਰ, ਲਾਤਾ ਇਹਦਾ ਦਵਾਰ। ਹੁਣ ਲਾਵਾਂਗੇ ਤਾਲਾ, ਫਿਰ ਆਵਾਂਗੇ ਉਦਿਆਲਾ।
ਕਿੱਦਾਂ ਲੱਗ ਰਿਹਾ? ਰਾਈਮਿੰਗ ਮੈਂ ਵਧੀਆ ਕਰਤੀ। ਇਹ ਅਸੀਂ ਰੱਖਤਾ ਇਹਦਾ ਬਾਟਾ, ਜਿਹਦਾ ਕੋਲ ਬਾਟਾ ਉਹਨੂੰ ਕਾਹਦਾ ਘਾਟਾ। ਹੁਣ ਅਸੀਂ ਮਾਰਦੇ ਤਾਲਾ, ਤਾਲਾ ਮਾਰੀਏ। ਆ ਇਹਨੂੰ ਮਾਰਤਾ ਜੀ ਤਾਲਾ। ਆਈ ਸ਼ਾਬਾਸ਼, ਡਨ।
ਪੇਟ ਦੁਖ ਰਹਾ?
ਨਹੀਂ।
ਆਵਾਜ਼ ਹੀ ਨਹੀਂ ਨਿਕਲੀ।
ਜਸਮੀਨ ਦਾ ਹੱਸ ਹੱਸ ਕੇ ਹੋਇਆ ਬੁਰਾ ਹਾਲ। ਦੇਖੋ ਜੀ ਵੀਡੀਓ।
ਕਹਿ ਦੋ ਇਹਨਾਂ ਨੂੰ ਸਾਰਿਆਂ ਨੂੰ ਬਾਏ, ਬੋਲ ਦੋ ਬਾਏ।
ਇੱਕ।
ਇਹਨਾਂ ਨੂੰ ਬਾਏ ਕਹਿ ਦੋ ਸਾਰਿਆਂ ਨੂੰ।
Bye bye.
ਏਦਾਂ ਬੋਲੋ, ਲਾਈਕ ਸਬਸਕ੍ਰਾਈਬ।
Like and subscribe.
ਜ਼ੋਰ ਤੋਂ ਬੋਲੋ ਥੋੜਾ।
ਇੰਨੀ ਜ਼ੋਰ ਤੋਂ ਨਹੀਂ, ਸਾਰੇ ਸੁੱਤੇ ਹੋਏ ਆ।
ਨਹੀਂ ਹੋਏ ਸੋਈ ਸੁੱਤੇ, ਥੋੜਾ ਜ਼ੋਰ ਨਾਲ ਬੋਲੋ, ਛੇਤੀ ਛੇਤੀ ਛੇਤੀ।
Like and subscribe.
ਹੁਣ ਇੱਥੇ ਮਾਰੋ ਜ਼ੋਰ ਨਾਲ।
ਸਬਸਕ੍ਰਾਈਬ ਦਾ ਬੋਲੋ।
ऐसा खुला हाथ करके, अच्छे से। इसको कैमरे को मार मेरी माँ। और एक बार।
Usually doesn't rain in Southern California.